ਉਹ ਤਾਂ ਕੱਲ੍ਹ ਇੱਕ ਬੰਬ ਗਣਾਈ ਜਾਂਦਾ ਸੀ, 50 ਆਏ ਨੇ, 32 ਚੱਲ ਪਏ ਨੇ, 18 ਚੱਲ ਗਏ। ਮੈਂ ਕਿਹਾ ਦੱਸ ਕਿੱਥੇ ਨੇ ਫਿਰ ਇਹ? ਹੁਣ ਵਕੀਲ ਕਰਦਾ ਫਿਰਦਾ। ਯਾਰ ਕਮਾਲ ਹੈ, ਡਰਾਉਂਦੇ ਫਿਰਦੇ ਹੋ ਤੁਸੀਂ ਲੋਕਾਂ ਨੂੰ ਯਾਰ। ਬਹੁਤ ਚੱਲੇ ਸਾਡੇ ਕੋਲੇ, AK-47 ਚੱਲ ਲੀਆਂ, ਬੰਬ ਫਟ ਲਏ, ਬੜੇ ਬੁਰੇ ਦਿਨ ਦੇਖ ਲਏ। ਹੁਣ ਪੰਜਾਬ ਨੂੰ ਬਸ ਲੈਣ ਦਿਓ। ਮੈਂ ਉਹਨਾਂ ਲੀਡਰਾਂ ਨੂੰ ਬੇਨਤੀ ਕਰਦਾ, ਰਾਜਨੀਤੀ ਮੁੱਦਿਆਂ ਦੀ ਕਰੋ, ਆ ਡਰਾਉਣ ਦੀ, ਦਹਿਸ਼ਤ ਦੀ ਇਹੋ ਜਿਹੀਆਂ ਨਾ ਕਰੋ। ਹਰ ਵਕਤ ਮੈਨੂੰ ਗਾਲਾਂ ਕੱਢੀ ਜਾਂਦੇ ਰਹਿੰਦੇ ਆ, ਤੜਕੇ ਉੱਠ ਕੇ ਤਿੰਨ ਚਾਰ ਤਾਂ ਉੱਠਣ ਸਾਰ ਹੀ ਟਵੀਟ ਜਿਹਾ ਕਰ ਦਿੰਦੇ ਨੇ, ਮੈਨੂੰ ਗਾਲਾਂ ਕੱਢ ਦਿੰਦੇ ਨੇ। ਮੈਂ ਕਿਹਾ ਚਲ ਕੱਢੀ ਜਾਓ, ਮੈਨੂੰ ਕੀ ਪ੍ਰੋਬਲਮ ਹੈ। ਆਪਣੇ ਤਾਂ ਕਲਚਰ ਹੀ ਇਹ ਹੈ, ਛੋਟੇ ਹੁੰਦੇ ਮਾਂ ਕੁੱਟਣ ਲੱਗ ਜਾਂਦੀ ਹੈ, ਥੋੜ੍ਹਾ ਵੱਡੇ ਹੁੰਦੇ ਬਾਪੂ ਥੱਪੜ ਮਾਰਨ ਲੱਗ ਜਾਂਦਾ, ਸਕੂਲ 'ਚ ਮਾਸਟਰ ਕੁੱਟਣ ਲੱਗ ਜਾਂਦੇ ਨੇ, ਕਾਲਜ 'ਚ ਆ ਕੇ ਮੁੰਡਿਆਂ 'ਚ ਆਪਸ 'ਚ ਲੜਾਈ ਹੋ ਜਾਂਦੀ ਹੈ, ਉੱਥੇ ਪੁਲਿਸ ਆ ਜਾਂਦੀ ਹੈ, ਪੁਲਿਸ ਕੁੱਟਣ ਲੱਗ ਜਾਂਦੀ ਹੈ, ਇੰਨੇ ਗਾਂਹ ਵਿਆਹ ਵੂਹ ਹੋ ਜਾਂਦਾ, ਘਰ ਵਾਲੀ ਕੁੱਟਣ ਲੱਗ ਜਾਂਦੀ ਹੈ, ਉਦੋਂ ਗਾਂਹ ਜਵਾਕ ਵੱਡੇ ਹੋ ਜਾਂਦੇ ਨੇ, ਉਹ ਕੁੱਟਣ ਲੱਗ ਜਾਂਦੇ ਨੇ। ਸੋ ਆਮ ਦੋ ਚਾਰ ਥੱਪੜਾਂ ਤੋਂ ਤਾਂ ਮੰਨਦੇ ਹੀ ਨਹੀਂ ਕੁਛ, ਬਸ ਹਿੱਸਾ ਹੀ ਹੋ ਗਿਆ ਆਦਤ ਦਾ। ਕੱਢ ਲਓ ਗਾਲਾਂ ਭਰਾਵਾ, ਕੱਢੀ ਜਾਓ, ਹਨਾ, ਤੁਸੀਂ ਹੋਵੋਗੇ ਵੱਡੇ। ਪਰ ਇੰਨਾ ਕਹਿ, ਪੰਜਾਬ ਨੂੰ ਜਿੱਦੇ ਕਦੇ ਗਾਲ ਕੱਢੀ ਕਿਸੇ ਨੇ, ਜਾਂ ਪੰਜਾਬੀਆਂ ਨੂੰ, 3.5 ਕਰੋੜ ਪੰਜਾਬੀਆਂ ਦੀ ਅਣਖ ਜਾਂ ਆਬਰੂ ਤੇ ਕਿਸੇ ਨੇ ਉਂਗਲ ਉਠਾਈ, ਉਹਨਾਂ ਨੂੰ ਨਹੀਂ ਬਾਬਾ ਬਖਸ਼ੂੰਗਾ ਫਿਰ। ਮੈਨੂੰ ਜਿੰਨੀਆਂ ਮਰਜ਼ੀ ਕੱਢ, ਮੈਨੂੰ ਜੋ ਮਰਜ਼ੀ ਮਾੜਾ ਚੰਗਾ ਕਹਿ ਲਓ, ਤੁਹਾਡੀ ਫਰਸਟ੍ਰੇਸ਼ਨ ਹੈ, ਕਿਉਂਕਿ ਸੋਚਿਆ ਨਹੀਂ ਸੀ ਉਹਨਾਂ ਨੇ ਨਾ ਵੀ ਐਂ ਹੋ ਜਾਊਗਾ। ਉਹਨਾਂ ਨੇ ਤਾਂ ਸੋਚਿਆ ਸੀ 5 ਸਾਲ ਮੈਂ, 5 ਸਾਲ ਤੂੰ, ਕੰਮ ਬਣਿਆ ਪਿਆ, ਕਿਤੇ ਨਹੀਂ ਜਾਂਦੇ, ਲੋਕਾਂ ਦਾ ਕੋਈ ਆਪਸ਼ਨ ਹੈ ਨਹੀਂ, ਕੋਈ ਨਹੀਂ ਹੁੰਦਾ। ਉਹਨਾਂ ਨੂੰ ਕਿਹੜਾ ਪਤਾ ਸੀਗਾ ਮਹਿੰਦਰ ਮਾਸਟਰ ਦਾ ਮੁੰਡਾ ਪਿਆ ਹਜੇ। ਸੋ ਇਸ ਕਰਕੇ ਤਰੱਕੀ, ਬਸ ਪੋਜ਼ਿਟਿਵ ਥਿੰਕਿੰਗ, ਨੁਕਸ ਨਹੀਂ ਕੱਢਣੇ। ਉਹ ਤਾਂ ਨੁਕਸ ਹੀ ਕੱਢੀ ਜਾਂਦੇ ਰਹਿੰਦੇ, ਹਰ ਗੱਲ 'ਚ ਨੈਗੇਟਿਵ ਨੇ ਉਹ। ਮਤਲਬ ਇੱਕ ਬੰਦਾ ਸੀਗਾ, ਹਰ ਗੱਲ 'ਚ ਨੁਕਸ ਕੱਢਦਾ ਸੀ ਉਹ, ਹਰ ਗੱਲ 'ਚ ਨੁਕਸ ਕੱਢਦਾ ਸੀ, ਨੈਗੇਟਿਵ ਸੀ। ਉਹਦੇ ਦੋਸਤ ਮਿੱਤਰ ਵੀ ਬਹੁਤ ਦੁਖੀ ਯਾਰ, ਕਹਿੰਦੇ ਕੋਈ ਗੱਲ ਦੀ ਤਾਰੀਫ ਤਾਂ ਕਰੇ ਇਹ। ਉਹਨਾਂ ਨੂੰ ਇੱਕ ਕੁੱਤਾ ਮਿਲ ਗਿਆ, ਉਹ ਕੁੱਤਾ ਪਾਣੀ ਦੇ ਉੱਤੇ ਤੁਰ ਲੈਂਦਾ ਸੀ, ਪਾਣੀ ਦੇ ਉੱਤੇ ਤੁਰ ਲੈਂਦਾ ਸੀ ਐਂ। ਲੈ ਕਹਿੰਦੇ ਇਹ ਚੋਂ ਨਹੀਂ ਕੱਢ ਸਕਦਾ ਇਹ ਨੁਕਸ। ਉਹਨੂੰ ਬੁਲਾ ਲਿਆ, ਟੋਬੇ ਦੇ ਨੇੜੇ ਲੈ ਗਏ, ਕਹਿੰਦੇ ਤੈਨੂੰ ਚੀਜ਼ ਦਿਖਾਉਣੀ ਅੱਜ, ਅੱਜ ਨੁਕਸ ਕੱਢ ਕੇ ਦਿਖਾਈ। ਕਹਿੰਦਾ ਕੀ ਹੈ? ਉਹਨੇ ਕੁੱਤਾ ਇੱਧਰੋਂ ਛੱਡਤਾ, ਕੁੱਤਾ ਪਾਣੀ ਦੇ ਉੱਤੇ ਤੁਰ ਕੇ ਟੋਬੇ ਦੇ ਪਰਲੇ ਪਾਸੇ ਜਾ ਕੇ ਨਿਕਲ ਗਿਆ। ਕਹਿੰਦਾ ਕਿਉਂ, ਬਸ ਕੀ ਕਹਿਣਾ ਚਾਹੇਗਾ ਇਹਦੇ ਬਾਰੇ? ਮੈਂ ਸਮਝ ਗਿਆ। ਕਹਿੰਦਾ ਕੁੱਤੇ ਨੂੰ ਤੈਰਨਾ ਨਹੀਂ ਆਉਂਦਾ। ਫੇਰ ਕੱਢਤਾ ਨੁਕਸ ਉਹ ਚੋਂ। ਸੋ ਇਹਨਾਂ ਨੂੰ ਕਹੀ ਜਾਣ ਦਿਓ ਜੋ ਮਰਜ਼ੀ, ਖੁਸ਼ ਰਿਹਾ ਕਰੋ। Laughter is the best medicine. ਠੀਕ ਹੈ, ਐਵੇਂ ਜਬਾੜਿਆਂ ਨੂੰ ਲੋਕ ਲਾ ਰੱਖੇ ਨੇ, ਹੱਸ ਖੇਡ ਲਿਆ ਕਰੋ। ਇਹੀ ਦਿਨ ਨੇ, ਪ੍ਰਮਾਤਮਾ ਨੇ ਇੱਕੋ ਹੀ ਆਪਾਂ ਨੂੰ ਜ਼ਿੰਦਗੀ ਦਿੱਤੀ ਹੈ, ਕਿਸੇ ਦਾ ਹੱਕ ਨਾ ਮਾਰੋ, ਆਪ ਵੀ ਖੁਸ਼ ਰਹੋ, ਦੂਜਿਆਂ ਨੂੰ ਵੀ ਖੁਸ਼ ਰੱਖੋ। ਸੋ ਹੁਣ ਤਾਂ ਆਪਾਂ ਡਾਕਟਰ ਦੀ ਪਰਚੀ ਤੇ ਜੇ ਡਾਕਟਰ ਲਿਖਦਾ ਤਾਂ ਹੱਸਦੇ ਆਂ ਵੀ ਦੁਪਹਿਰੇ ਦੋ ਵਾਰੀ ਹੱਸਣਾ ਹੈ।
ਥੋੜੇ ਪਿਛਲੇ ਪੈਰ ਵੀ ਗਰਮ ਪਾਣੀ ਪੀ ਕੇ ਹੱਸਣਾ ਹੈ, ਹੈਨਾ? ਹਾਸੇ ਹੀ ਭੁੱਲ ਗਏ ਯਾਰ ਆਪਾਂ। या तो दीवाना हंसे या जिसे तू तौफीक दे, वरना इस दुनिया में आकर मुस्कुराता है कौन। ਟੈਨਸ਼ਨਾਂ ਇੰਨੀਆਂ ਪੈ ਗਈਆਂ, ਪੰਗੇ ਝਮੇਲੇ ਹੀ ਇੰਨੇ ਪੈ ਗਏ, ਕੰਪੀਟੀਸ਼ਨ ਹੀ ਇੰਨੇ ਹੋ ਗਏ। ਮਤਲਬ ਜਿਵੇਂ ਕੁੜੀਆਂ ਦੇ ਨਾ 99.3 ਨੰਬਰ ਆ ਜਾਣ, 99.3% ਨੰਬਰ ਆ ਜਾਣ, ਫੇਰ ਵੀ ਖੁਸ਼ ਨਹੀਂ ਹੁੰਦੀਆਂ, ਫੇਰ ਵੀ ਉਹਨੂੰ ਗਾਲਾਂ ਕੱਢਦੀਆਂ ਐਗਜ਼ਾਮੀਨਰ ਨੂੰ, कंजूस मक्खी चूस कहीं का, पता नहीं कौन बैठा था, 2 नंबर और देता सुनीता से आगे हो जाती। ਮੈਂ ਅੱਜ ਤੁਹਾਡੇ ਨਾਲ ਗੱਲਾਂ ਕਰਨ ਆਇਆ ਕਿ ਤੁਸੀਂ ਸਾਡਾ ਫਿਊਚਰ ਹੋ। ਕੀ ਪਤਾ ਅਗਲੇ ਮੰਤਰੀ ਮੰਡਲ 'ਚ ਤੁਹਾਡੇ 'ਚੋਂ ਵੀ ਦੋ ਚਾਰ ਸਾਡੇ ਮੰਤਰੀ ਇੱਥੇ ਬੈਠੇ ਹੋ ਤੁਸੀਂ, ਕੀ ਪਤਾ। ਵਕਤ ਹੈ, ਵਕਤ ਬਹੁਤ ਵੱਡੀ ਚੀਜ਼ ਹੈ। ਰਾਜਿਆਂ ਤੋਂ ਭੀਖ ਮੰਗਾ ਦਿੰਦਾ ਹੈ ਵਕਤ, ਭਿਖਾਰੀਆਂ ਦੇ ਸਿਰ ਤੇ ਤਾਜ ਟਿਕਾ ਦਿੰਦਾ ਹੈ ਵਕਤ। ਵਕਤ ਬਹੁਤ ਵੱਡੀ ਚੀਜ਼ ਹੈ। ਜਿਹੜੇ ਕਹਿੰਦੇ ਸੀ ਅਸੀਂ ਕਦੇ ਹਾਰਦੇ ਹੀ ਨਹੀਂ ਹੁੰਦੇ, ਅੱਜ ਲੱਭਦੇ ਨਹੀਂ। ਅੱਜ ਗੱਡੀ 'ਚ ਬਿਠਾਉਣ ਨੂੰ ਬੰਦਾ ਨਹੀਂ ਮਿਲਦਾ ਉਹਨਾਂ ਨੂੰ। ਜਿਹੜੇ ਕਹਿੰਦੇ ਸੀ ਸਾਡਾ ਰਾਜ ਹੀ ਨਹੀਂ ਜਾਣਾ ਇੱਥੋਂ, ਬਸ ਐਂ ਆ। ਹੰਕਾਰ ਨਹੀਂ ਕਰਨਾ ਚਾਹੀਦਾ, ਅੱਤ ਤੇ ਖੁਦਾ ਦਾ ਬੈਰ ਹੁੰਦਾ ਹੈ। ਸੋ ਰਾਜਨੀਤੀ 'ਚ ਵੀ ਇੰਟਰਸਟ ਲਓ। ਯੂਨੀਵਰਸਿਟੀਆਂ 'ਚ ਬਹੁਤ ਸਾਰੇ ਸਾਡੇ ਜਿਹੜੇ ਐਮਪੀ ਨੇ ਅਨੰਦਪੁਰ ਸਾਹਿਬ ਤੋਂ, ਉਹ ਪੰਜਾਬ ਯੂਨੀਵਰਸਿਟੀ ਪਟਿਆਲਾ ਆਪਣਾ ਚੰਡੀਗੜ੍ਹ ਦੇ ਸਟੂਡੈਂਟ ਨੇ। ਕੰਗ ਸਾਹਿਬ ਐਮਪੀ ਨੇ ਜਿਹੜੇ ਸਾਡੇ ਅਨੰਦਪੁਰ ਸਾਹਿਬ। ਬਹੁਤ ਸਾਰੇ ਸਾਡੇ ਜਿਹੜੇ ਮੰਤਰੀ ਨੇ ਉਹ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਪੜ੍ਹ ਕੇ ਗਏ ਹੋਏ ਨੇ। ਸੋ ਚੰਗਾ ਲੱਗਦਾ, ਮਾਪਿਆਂ ਨੂੰ ਵੀ ਚੰਗਾ ਲੱਗਦਾ ਕਿ ਸਾਡੇ ਬੱਚੇ ਤਰੱਕੀ ਕਰ ਰਹੇ ਨੇ। ਔਰ ਇਹਨੂੰ ਇਹ ਨਾ ਸਮਝੋ ਕਿ ਗੁੰਡਾਗਰਦੀ ਦਾ ਖੇਡ ਹੈ, ਉਹ ਤਾਂ ਪੈਸੇ ਦਾ। ਕਿਉਂ ਪੈਸੇ? ਸਾਡੇ ਕੋਲ ਕਿੱਥੇ ਪੈਸੇ ਸੀ? ਅਸੀਂ ਕਿਹੜੇ ਗੁੰਡਾਗਰਦੀ ਆ, ਨਾ ਮਸਲ ਪਾਵਰ ਨਾ ਮਨੀ ਪਾਵਰ, ਸਾਡੇ ਕੋਲ ਕੁਝ ਨਹੀਂ ਸੀ। ਲੋਕਾਂ ਨੂੰ ਪਿਆਰ ਨਾਲ ਕਿਹਾ ਸੀ ਵੀ ਬਦਲ ਕੇ ਦੇਖਣਾ ਦੇਖ ਲਓ, ਬੰਦੇ ਚੰਗੇ ਆ ਅਸੀਂ। ਲੋਕਾਂ ਨੇ ਚੱਲ ਚੈੱਕ ਕਰ ਲੈਂਦੇ ਆ, ਲੋਕਾਂ ਨੇ ਠੀਕ ਹੈ ਯਾਰ, ਬੰਦੇ ਤਾਂ ਠੀਕ ਹੋ ਤੁਸੀਂ। ਹੁਣ ਘੱਟੋ ਘੱਟ ਇੰਨਾ ਕੁ ਹੈ, ਨੀਅਤ ਤਾਂ ਨਹੀਂ ਮਾੜੀ ਨਾ ਸਾਡੀ। ਉਹਨਾਂ ਦੀਆਂ ਨੀਤਾਂ 'ਚ ਖੋਟ ਸੀ, ਸਾਡੀਆਂ ਨੀਤਾਂ ਚੰਗੀਆਂ ਨੇ। ਆਮ ਘਰਾਂ 'ਚੋਂ ਨਿਕਲ ਕੇ ਆਏ ਹੋਏ ਆ, ਕੋਈ ਫੂੰ ਫਾਂ ਨਹੀਂ। ਰੱਬ ਨੇ, ਪ੍ਰਮਾਤਮਾ ਨੇ 17.5 ਸਾਲ ਦੀ ਉਮਰ 'ਚ ਸਟਾਰ ਬਣਾਤਾ ਸੀ ਮੈਨੂੰ, 17.5 ਸਾਲ ਦੀ ਉਮਰ 'ਚ। ਸੋ ਦੌਲਤਾਂ ਸ਼ੋਹਰਤਾਂ ਸਾਰੀਆਂ ਦੇਖ ਆਏ। ਪੱਤਰਕਾਰ ਮੈਨੂੰ ਕਹਿੰਦੇ आप इतने बड़े पद पर पहुंच गए हैं। मैंने कहा अच्छा जी, इस कुर्सी पर बैठकर बड़ों बड़ों के दिमाग खराब हो जाते हैं, आपका दिमाग क्यों नहीं खराब हुआ? मैंने कहा फर्क इतना है, जो पहले वाले थे वो कुर्सी पर बैठकर फेमस होते थे, मैं फेमस होकर कुर्सी पर बैठा हूं, ये फर्क है।
ਇਹ ਬਹੁਤ ਵੱਡਾ ਫਰਕ ਜੋ ਤੁਸੀਂ ਸਾਰਾ ਕੁਝ ਦੇਖ ਚੁੱਕੇ ਹੁੰਦੇ ਹੋ। ਸੋ ਨਾ ਕੋਈ ਰੇਤੇ 'ਚ ਹਿੱਸਾ ਪਾਉਣਾ, ਨਾ ਢਾਬੇ 'ਚ ਪਾਉਣਾ, ਨਾ ਬੱਸਾਂ 'ਚ ਪਾਉਣਾ। ਹਿੱਸਾ ਪਾਉਣਾ ਤਾਂ ਤੁਹਾਡੀ ਤਰੱਕੀ 'ਚ ਪਾਉਣਾ, ਤੁਹਾਡੇ ਦੁੱਖਾਂ ਸੁੱਖਾਂ 'ਚ ਪਾਉਣਾ, ਹੋਰ ਕਿਤੇ ਹਿੱਸਾ ਨਹੀਂ ਪਾਉਣਾ। ਕੋਈ ਕਿਸੇ ਕਿਸਮ ਦਾ ਸੁਜੈਸ਼ਨ ਹੋਵੇ, ਕੋਈ ਤੁਹਾਡਾ ਸੁਝਾਅ ਹੋਵੇ, ਕੋਈ ਸ਼ਿਕਵਾ ਹੋਵੇ, ਆਪਣੇ ਟੀਚਰਸ ਨੂੰ ਦੱਸ ਦਿਓ ਜਾਂ ਲੋਕਲ ਸਾਡੇ ਜਿਹੜੇ ਪਾਰਟੀ ਦੇ ਅਹੁਦੇਦਾਰ ਨੇ ਉੱਥੇ ਦੱਸ ਦਿਓ, ਜ਼ਰੂਰ ਐਕਸ਼ਨ ਹੋਊਗਾ। ਕਿਉਂਕਿ ਬੈਟਰਮੈਂਟ ਵਾਸਤੇ ਕਿਤੋਂ ਵੀ, ਮੈਂ ਪਹਿਲਾਂ ਵੀ ਕਿਹਾ ਕਿ ਸੁਝਾਅ ਜਿੱਥੋਂ ਮਰਜ਼ੀ ਆਪਾਂ ਨੂੰ ਮਿਲ ਸਕਦਾ। ਇਸ ਵਾਰ ਆਪਾਂ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ 350 ਸਾਲਾ ਮਨਾ ਰਹੇ ਹਾਂ, ਨਵੰਬਰ ਚ ਆ ਜਾਊਗਾ, ਪਰ ਅਸੀਂ ਪਹਿਲੇ ਹੀ ਉਹਦੇ ਵਾਸਤੇ ਬਜਟ ਰੱਖ ਲਿਆ। ਜਿੱਥੇ ਜਿੱਥੇ ਖਾਸ ਤੌਰ ਤੇ ਕਿਉਂਕਿ ਗੁਰੂ ਸਾਹਿਬ ਜ਼ਿਆਦਾਤਰ ਪਟਿਆਲੇ ਇਲਾਕੇ ਦੇ ਪਿੰਡਾਂ 'ਚ ਬਹੁਤ ਉਹਨਾਂ ਨੇ ਟਾਈਮ ਸਪੈਂਡ ਕੀਤਾ। ਜਿੱਥੇ ਜਿੱਥੇ ਗੁਰੂ ਸਾਹਿਬ ਚਰਨ ਛੋਹ ਪ੍ਰਾਪਤ ਪਿੰਡ ਨੇ, ਉੱਥੇ ਉੱਥੇ ਕੀਰਤਨ ਵੀ ਹੋਣਗੇ, ਉੱਥੇ ਦੀਵਾਨ ਵੀ ਲੱਗਣਗੇ। ਔਰ ਇੱਕ ਬਹੁਤ ਸ਼ਾਨਦਾਰ, ਬਹੁਤ ਆਪ ਤੁਸੀਂ ਅੱਜ ਹੀ ਸੱਦਾ ਦੇ ਦੇਣਾ ਮੈਂ ਤੁਹਾਨੂੰ, ਬਹੁਤ ਹੀ ਸ਼ਾਨਦਾਰ ਇੱਕ ਉਹਨਾਂ ਦੀ ਜਿਹੜੀ ਯਾਦ ਦੇ ਵਿੱਚ ਇਹ ਗੁਰੂ ਤੇਗ ਬਹਾਦਰ ਹਾਲ ਦੇ ਵਿੱਚ ਵੀ ਇੱਕ ਫੰਕਸ਼ਨ ਐਸਾ ਕਰਾਵਾਂਗੇ, ਤੁਸੀਂ ਕਹੋਗੇ ਵੀ ਇਦਾਂ ਦਾ ਪਹਿਲਾਂ ਕਦੇ ਦੇਖਿਆ ਨਹੀਂ। ਸੋ ਸਾਰੇ ਰਲ ਮਿਲ ਕੇ ਇਕੱਠੇ ਰਹੀਏ। ਭਾਈਚਾਰਕ ਸਾਂਝ ਪੰਜਾਬ ਦੀ ਜਿਹੜੀ ਹੈ ਉਹ ਕਦੇ ਟੁੱਟ ਨਹੀਂ ਸਕਦੀ। ਕੋਈ ਸ਼ਰਾਰਤੀ ਅਨਸਰ, ਪਿਛਲੇ ਦਿਨੀ ਤੁਸੀਂ ਦੇਖਿਆ ਹੋਣਾ, ਬਾਬਾ ਸਾਹਿਬ ਦੇ ਬੁੱਤ ਨੂੰ ਨੁਕਸਾਨ ਪਹੁੰਚਾਤਾ। ਉਹ ਸ਼ਰਾਰਤੀ ਅਨਸਰ ਜਿਹੜੇ ਨੇ ਉਹ ਕੋਸ਼ਿਸ਼ ਕਰ ਰਹੇ ਨੇ ਕਿ ਲੜਾ ਦਈਏ ਇਹਨਾਂ ਨੂੰ, ਪਰ ਆਪਾਂ ਲੜਨਾ ਨਹੀਂ। ਔਰ ਇਹੋ ਜਿਹਿਆਂ ਨੂੰ ਮੈਂ ਕਹਿਣਾ ਕਿ ਜੇ ਅੱਗੇ ਤੋਂ ਕੋਸ਼ਿਸ਼ ਕੀਤੀ ਕੋਈ ਇਹੋ ਜਿਹੀ, ਬਖਸ਼ਿਆ ਨਹੀਂ ਜਾਊਗਾ ਕੋਈ ਇਹੋ ਜਿਹਾ ਜਿਹੜਾ ਸਾਡੀ ਭਾਈਚਾਰਕ ਸਾਂਝ ਨੂੰ ਤੋੜੂਗਾ, ਜਿਹੜਾ ਸਾਡੇ ਨਫ਼ਰਤ ਦੇ ਬੀਜ ਬੀਜੂਗਾ ਸਾਡੇ ਇੱਥੇ ਆ ਕੇ। ਸੋ ਬੜੇ ਬੱਚੇ ਹੋਰ ਵੀ ਹੋਣਗੇ ਜਿਹੜੇ ਬੋਲਣ ਵਾਲੇ ਹੋਣਗੇ, ਚਾਹੁੰਦੇ ਹੋਣਗੇ ਬੋਲਣਾ, ਪਰ ਕਿਉਂਕਿ ਉਹਨਾਂ ਬੱਚਿਆਂ ਨੇ ਤੁਹਾਡੇ ਵੱਲੋਂ ਵੀ ਬੋਲਤਾ ਕਿ ਅਸੀਂ ਵੱਡੀਆਂ ਵੱਡੀਆਂ ਡਿਗਰੀਆਂ ਲੈ ਰਹੇ ਹਾਂ, ਤੇ ਉਹ 'ਚ ਮੇਰਾ ਕੋਈ ਉਹ ਨਹੀਂ, ਮੈਨੂੰ ਤਾਂ ਜ਼ਿਆਦਾ ਮੇਰੀ ਤਾਰੀਫ ਕਰਤੀ। ਮੈਂ ਤਾਂ ਇੱਕ ਜ਼ਰੀਆ, ਮੈਨੂੰ ਤਾਂ ਪ੍ਰਮਾਤਮਾ ਨੇ ਇੱਕ ਜ਼ਰੀਆ ਬਣਾਇਆ। ਮਿਹਨਤਾਂ ਤੁਹਾਡੀਆਂ ਨੇ, ਪੈਸਾ ਵੀ ਤੁਹਾਡਾ ਹੀ ਹੈ। ਤੁਸੀਂ ਟੈਕਸ ਦਿੰਦੇ ਹੋ, ਸਰਕਾਰ ਕੋਲੇ ਰੈਵਨਿਊ ਆਉਂਦਾ, ਸਰਕਾਰ ਸਹੂਲਤਾਂ ਦਿੰਦੀ ਹੈ, ਸਰਕਾਰ ਦਾ ਫਰਜ਼ ਬਣਦਾ। ਸੋ ਇਸ ਕਰਕੇ ਮੈਂ ਅੰਨਾ ਤੇ ਤਿਲਕਣ ਰਸਤਾ, ਦੇਵੇ ਕੌਣ ਸੰਭਾਲਾ, ਧੱਕੇ ਦੇਵਣ ਵਾਲੇ ਬਹੁਤੇ, ਇੱਕ ਤੂੰ ਹੱਥ ਪਕੜਨ ਵਾਲਾ। ਸੋ ਇੱਕ ਪ੍ਰਮਾਤਮਾ ਹੈ ਜਿਹੜਾ ਹੱਥ ਪਕੜਨ ਵਾਲਾ ਹੈ। ਇੱਥੇ ਲੱਤਾਂ ਖਿੱਚਣ ਵਾਲੇ ਤਾਂ ਬਹੁਤ ਨੇ। वो आदमी बहुत दुखी है जिसका पड़ोसी सुखी है।
ਲੈ ਗੁਆਂਢੀ ਕਾਰ ਲਿਆਵੇ ਨਵੀਂ, ਆਪਾਂ ਇਹ ਨਹੀਂ ਸੋਚਦੇ ਵੀ ਮੈਂ ਵੀ ਮਿਹਨਤ ਕਰਕੇ ਵੱਡੀ ਕਾਰ ਲਊਂ। ਆਪਾਂ ਇਹੀ ਸੋਚੀ ਜਾਂਦੇ ਕੋਈ ਗੱਲ ਨਹੀਂ, ਕਦੇ ਝਰੀਟਾ ਪਾਵਾਂਗੇ, ਲੈ ਝਰੀਟਾ ਹੀ ਪਾ ਦਿੰਦੇ ਹਾਂ ਉੱਥੇ। ਸੋ ਇਹ ਜਿਹੜਾ ਨਾ ਆਪਾਂ ਨੂੰ ਇਹ ਐਟੀਟਿਊਡ ਬਦਲਣਾ ਪਊਗਾ। ਉਹ ਵੀ ਤਰੱਕੀ ਕਰੇ, ਆਪਾਂ ਵੀ ਕਰੀਏ। ਲਾਈਨਾਂ ਦੋਨੇ ਵੱਡੀਆਂ ਕਰੋ ਨਾ, ਦੂਜੇ ਦੀ ਲਾਈਨ ਮਿਟਾ ਕੇ ਜੇ ਆਪਦੀ ਲਾਈਨ ਵੱਡੀ ਕਰ ਲਈ ਤਾਂ ਉਹ 'ਚ ਤੁਹਾਡੀ ਵਾਲੀ ਲਾਈਨ ਤਾਂ ਕੋਈ ਫਰਕ ਨਹੀਂ ਪਿਆ, ਉਹਦੇ ਵਾਲੀ ਲਾਈਨ ਛੋਟੀ ਹੋਈ ਹੈ। ਸੋ ਅਹਿਮੀਅਤ ਪੈਦਾ ਕਰੋ ਆਪਣੀ ਹਰ ਦਫ਼ਤਰ 'ਚ ਜਿੱਥੇ ਵੀ ਜਾਓਗੇ, ਔਰ ਪੰਜਾਬ ਨੰਬਰ 1 ਬਣ ਜੂਗਾ ਨਾ ਤਾਂ ਦੇਸ਼ ਨੰਬਰ 1 ਤੋਂ ਕੋਈ ਨਹੀਂ ਰੋਕ ਸਕਦਾ, ਕਿਉਂਕਿ ਲੀਡ ਪੰਜਾਬ ਹੀ ਕਰੂਗਾ। ਇਹ ਤੋਂ ਪਹਿਲਾਂ ਵੀ ਪੰਜਾਬ ਨੇ ਲੀਡ ਕੀਤਾ। ਸ਼ਹੀਦ ਆਜ਼ਮ ਭਗਤ ਸਿੰਘ ਹੋਰੀ 23-23 ਸਾਲ ਦੀ ਉਮਰ 'ਚ, 23 ਸਾਲ ਦੀ ਕੋਈ ਉਮਰ ਹੁੰਦੀ ਹੈ ਜੀ? 23-23 ਸਾਲ ਦੀ ਉਮਰ 'ਚ ਫਾਂਸੀਆਂ ਦੇ ਰੱਸੇ, ਔਰ ਐਡੀ ਵੱਡੀ ਸੋਚ। ਭਗਤ ਸਿੰਘ ਨੇ ਲਿਖਿਆ ਸ਼ੇਰ ਉਹਨਾਂ ਦਾ, ਸ਼ਹੀਦ ਆਜ਼ਮ ਦਾ, ਉਹ ਕਹਿੰਦੇ ਕਿੰਨਾ ਜਨੂਨ ਹੋਊਗਾ ਉਹਨਾਂ ਬੰਦਿਆਂ 'ਚ, ਤੁਸੀਂ ਸੋਚ ਕੇ ਦੇਖੋ। ਕਹਿੰਦੇ ਇਸ਼ਕ ਕਰਨਾ ਸਬਕਾ ਪੈਦਾਇਸ਼ੀ ਹੱਕ ਹੈ, इश्क करना सबका पैदाइशी हक है, क्यों ना इस बार वतन की सरजमी को महबूब बना लिया जाए। ਮਤਲਬ ਧਰਤੀ ਨੂੰ ਪਿਆਰ ਕਰਨ ਵਾਲੇ ਲੋਕ। ਇੱਕ ਹੋਰ ਸ਼ੇਰ ਹੈ ਉਹਨਾਂ ਦਾ, ਕਹਿੰਦਾ इस कदर वाकिफ हो गई है मेरी कलम मेरे किरदार से, इस कदर वाकिफ हो गई है मेरी कलम मेरे किरदार से कि इश्क भी लिखना चाहता हूं तो इनकलाब लिखा जाता है। ਸੋ ਉਹਨਾਂ ਦੇ ਆਪਾਂ ਵਾਰਸ ਹਾਂ ਤੇ ਆਪਾਂ ਇੱਥੇ ਚਿੱਟਿਆਂ ਚੁੱਟਿਆਂ 'ਚ ਪੈ ਗਏ ਆ। ਆਪਾਂ ਇੱਥੇ ਐਵੇਂ ਹਰ ਗੱਲ ਤੇ ਉਹੀ ਲੜਾਈਆਂ ਕਰਨ ਲੱਗ ਗਏ।